ਸੁਲਤਾਨਪੁਰ ਲੋਧੀ ਦੇ ਮੁਹੱਲਾ ਮੋਰੀ ਦੇ ਵਿੱਚ ਇੱਕ ਚਾਰ ਸਾਲਾਂ ਦੇ ਬੱਚੇ ਨੂੰ ਗੱਡੀ ਸਵਾਰ ਯੁਵਕ ਤੇ ਮਹਿਲਾ ਦੀ ਔਰਤ ਤੋਂ ਅਪਹਰਨ ਕਰਨ ਦੀ ਕੋਸ਼ਿਸ਼ ਕਰਨ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦਿੰਦੇ ਹੋਏ ਸਤਪਾਲ ਨਿਵਾਸੀ ਮੁਹੱਲਾ ਮੋਰੀ ਨੇ ਦੱਸਿਆ ਕਿ ਉਹ ਆਪਣੇ ਪੋਤੇ ਨੂੰ ਟਿਊਸ਼ਨ ਤੋਂ ਲੈ ਕੇ ਵਾਪਸ ਆ ਰਹੇ ਸੀ, ਤਦ ਮੁਹੱਲਾ ਮੋਰੀ ਦੇ ਮੋੜ ਤੇ ਪਹੁੰਚੇ ਤਾਂ ਚਿੱਟੇ ਰੰਗ ਦੀ ਗੱਡੀ ਆਈ ਤੇ ਉਸ ਵਿੱਚ ਇੱਕ ਯੁਵਕ ਤੇ ਇੱਕ ਮਹਿਲਾ ਸਵਾਰ ਸੀਗੀ, ਜਿਸ ਤੋਂ ਬਾਅਦ ਉਹ ਗੱਡੀ ਤੋਂ ਇੱਕ ਯੁਵਕ ਨੀਚੇ ਉਤਰਿਆ, ਜੋ ਕਿ ਮੇਰੇ ਨਾਲ ਜ਼ਬਰਦਸਤੀ ਕਰਨ ਲੱਗਾ ਤੇ ਮੇਰੇ ਪੋਤੇ ਨੂੰ ਜਬਰਨ ਖਿੱਚ ਕੇ ਗੱਡੀ ਵਿੱਚ ਬਿਠਾਉਣ ਲੱਗਾ, ਲੇਕਿਨ ਮੈਂ ਆਪਣੇ ਪੋਤੇ ਨੂੰ ਨਹੀਂ ਛੱਡਿਆ। ਇਸ ਤੋਂ ਬਾਅਦ ਉਹ ਸੜਕ ਤੋਂ ਅੱਗੇ ਤੋਂ ਇੱਕ ਹੋਰ ਗੱਡੀ ਆਈ, ਜਿਸ ਦੇ ਬਾਅਦ ਉਹ ਗੱਡੀ ਸਵਾਰ ਗੱਡੀ ਭੱਜ ਗਿਆ ਤੇ ਗੱਡੀ ਸਵਾਰ ਗੱਡੀ ਲੈ ਕੇ ਭੱਜ ਗਿਆ। ਉਹਨਾਂ ਨੇ ਕਿਹਾ ਕਿ ਇਹ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਆਰੋਪੀਆਂ ਤੇ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਗਰੋਹ ਬੱਚਿਆਂ ਦਾ ਅਪਹਰਨ ਕਰ ਰਿਹਾ ਹੈ।
ਕੀ ਨਾਮ ਹੈ, ਕਿੱਥੋਂ ਨਿਵਾਸੀ ਹੋ, ਕੀ ਘਟਨਾ ਵਾਪਰੀ?
ਨਾਂ ਸਤਪਾਲ ਜੀ ਮੇਰਾ।
ਕੀ ਘਟਨਾ ਵਾਪਰੀ?
ਘਟਨਾ ਵਾਪਰੀ, ਮੈਂ ਟਿਊਸ਼ਨ ਤੋਂ ਲੈਣ ਗਿਆ ਹਾਂ ਮੁੰਡੇ ਨੂੰ। ਮੁੰਡੇ ਨੂੰ ਲੈ ਕੇ ਤੇ ਸਾਈਕਲ ਤੇ ਰਿਹਾ ਉਹਨਾਂ ਵਾ, ਮਗਰੋਂ ਇੱਕ ਕਾਰ ਤੁਰੀ ਆਉਂਦੀ ਆ, ਉਹ ਮਗਰੋਂ ਹਾਰਨ ਮਾਰਨ ਡਈ ਆ। ਮੈਂ ਉਹਨੂੰ ਸਾਈਡ ਦੇ ਕੇ ਤੁਰਿਆ ਆਉਣ ਡਿਆ, ਉਹਨੇ ਅੱਗੇ ਕਾਰ ਨਹੀਂ ਕੱਢੀ। ਅੱਗੇ ਮੇਰਾ ਘਰ ਆ ਗਿਆ, ਅੱਗੋਂ ਮੈਂ ਐਨ ਮੁੜਨਾ ਸੀ, ਮੈਂ ਸਾਈਕਲ ਖਿਲਾਰ ਲਿਆ। ਉਹ ਕਾਰ ਵਾਲੇ ਨੇ ਆ ਕੇ ਮਗਰ ਮੇਰੀ ਕਾਰ ਖਿਲਾਰਤੀ ਆ। ਉਹ ਆਣ ਕੇ ਮੈਨੂੰ ਕਹਿੰਦੇ, ਅਸੀਂ ਕਾਕੇ ਨੂੰ ਹੂਟਾ ਦੇਣਾ। ਮੈਂ ਕਿਹਾ ਵੀ ਸਾਡਾ ਬੱਚਾ ਇੱਦਾਂ ਨਹੀਂ ਜਾਂਦਾ ਕਿਸੇ ਕੋਲ। ਉਹ ਜਨਾਨੀ ਅੱਗੇ ਬੈਠੀ ਆ, ਉਹ ਆਂਦੀ, ਨਹੀਂ ਨਹੀਂ, ਕੋਈ ਗੱਲ ਨਹੀਂ, ਸਾਡੀ ਜਾਣ ਪਛਾਣ, ਅਸੀਂ ਤੁਹਾਡੇ ਗੁਆਂਢ ਰਹਿੰਦੇ ਹਾਂ। ਤੇ ਮੈਂ ਕਿਹਾ ਮੈਂ ਨਹੀਂ ਤੁਹਾਨੂੰ ਜਾਣਦਾ, ਮੈਨੂੰ ਪਛਾਣ ਨਹੀਂ ਆਏ ਤੁਸੀਂ ਤੋਂ ਕੌਣ ਕੌਣ ਨਹੀਂ। ਤੇ ਡਰਾਈਵਰ ਨਿਕਲਿਆ ਵਾ, ਉਹਨੇ ਆਣ ਕੇ ਮਗਰ ਦੀ ਹੋ ਗਏ ਤੇ ਕਾਕੇ ਨੂੰ ਨਾ ਕੀ ਖਿੱਚਣ ਲੱਗ ਪਿਆ। ਚਾਰ ਸਾਲ ਦੀ ਉਮਰ ਆ ਕਾਕੇ ਦੀ।
ਕੀ ਨਾਮ ਹੈ?
ਤੇ ਹਰਮਨ ਹਰਮਨ ਕੁਮਾਰ।
ਹਰਮਨ ਕੁਮਾਰ।
ਹਾਂਜੀ।
ਇਹਨੂੰ ਖੋਹਣ ਦੀ ਕੋਸ਼ਿਸ਼?
ਹਾਂ, ਖੋਹਣ ਦੀ ਕੋਸ਼ਿਸ਼ ਕੀਤੀ ਇਹਨੇ। ਮਗਰੋਂ ਦੀ ਆ ਕੇ ਡਰਾਈਵਰ ਨੇ ਕੱਛਾਂ ਫੜ ਕੇ ਖਿੱਚਿਆ ਵਾ। ਮੈਂ ਮੁੰਡੇ ਦੀ ਕਮੀਜ਼ ਫੜੀ ਆ, ਨਾਲ ਉਹਦੀ ਬਾਂਹ ਫੜੀ, ਮੈਂ ਮੁੰਡਾ ਨਹੀਂ ਛੱਡਿਆ ਬਾਂਹ। ਉਹਨੇ ਪੂਰੀ ਕੋਸ਼ਿਸ਼ ਕੀਤੀ। ਅੱਗੋਂ ਫਿਰ ਐਨ ਇੱਧਰੋਂ ਕਾਰ ਆਈ ਆ, ਉਹ ਕਾਰ ਆਣ ਕੇ ਅੱਗੇ ਖਲੋ ਗਈ, ਉਹਨੇ ਹਾਰਨ ਮਾਰਿਆ, ਉਹਨੇ ਫਿਰ ਮੁੰਡਾ ਛੱਡ ਕੇ ਤੇ ਕਾਰ ਪਾਸੇ ਨੂੰ ਕਰਕੇ ਤੇ ਕਾਰ ਭਜਾ ਕੇ ਲੈ ਗਿਆ।
ਪਤਾ ਤੁਹਾਡੀ ਕੋਈ
ਇਹ ਕਹਿੰਦੇ ਵੀ ਇਹੋ ਜਿਹੇ ਗਰੋਹਾਂ ਦੇ ਕੋਈ ਇਹ- ਇਹਨਾਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ ਤੇ ਹਾਂ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਦੀ ਮੰਗ? ਕੀ ਨਾਮ ਹੈ ਜੀ, ਕੀ ਵਾਰਦਾਤ ਵਾਪਰੀ?
ਹਾਂਜੀ, ਸਾਡੀ ਨਾ ਮੇਰਾ ਇਹ ਪੋਤਰਾ ਵਾ, ਟਿਊਸ਼ਨ ਤੇ ਪਾਇਆ ਸੀਗਾ ਤੇ ਮੇਰੇ ਘਰ ਵਾਲਾ ਲੈ ਕੇ ਤੁਰਿਆ ਆਉਂਦਾ ਸੀ, ਰਾਹ ਵਿੱਚ ਕਾਰ ਮਿਲੀ ਆ। ਇਹ ਕਾਰ ਵਾਲਾ ਸਾਈਡ ਮੰਗਦਾ ਸੀਗਾ ਕਿ ਪਤਾ ਨਹੀਂ ਕੀ ਸੈ- ਮਾਰੀ ਜਾਂਦਾ ਸੀ ਹਾਰਨ। ਇਹ ਸਾਈਡ ਦੇਈ ਗਏ ਆ, ਹਾਰਨ ਮਾਰੀ ਗਏ ਆ, ਉਹ ਸਾਈਡ ਦੇਈ ਗਿਆ ਵਾ। ਇਹਨਾਂ ਨੇ ਉੱਥੋਂ ਪਿੱਛੋਂ ਵਾਹਵਾ ਦੂਰੋਂ ਲਈ ਆਏ ਆ ਮਗਰ ਮਗਰ ਤੇ ਇੱਥੇ ਸਾਡਾ ਮੋੜ ਆਇਆ ਵਾ, ਇੱਥੇ ਇਹਨੇ ਖਿਲਾਰ ਲਈ ਆ।
ਸਾਈਕਲ ਖਿਲਾਰ ਲਿਆ ਵਾ, ਮੁੰਡਾ ਮਗਰ ਪਾਇਆ ਵਾ, ਬਾਂਹ ਫੜੀ ਆ ਮੁੰਡੇ ਨੇ, ਜੱਫਾ ਪਾਇਆ ਮਗਰ ਦਾਦੂ ਨੂੰ, ਤੇ ਉਹ ਕਾਰ ਲਿਆ ਕੇ ਤੇ ਇਹਨਾਂ ਦੇ ਬਰਾਬਰ ਤੇ ਖਿਲਾਰਤੀ ਆ। ਵਿੱਚ ਇੱਕ ਜਨਾਨੀ ਬੈਠੀ ਆ ਤੇ ਉਹ ਡਰਾਈਵਰ ਵਾ। ਉਹ ਕਹਿੰਦੇ, ਆ ਜਾ ਬੱਚੇ, ਆਖਾਂ ਅਸੀਂ ਤੈਨੂੰ ਹੂਟਾ ਦਈਏ, ਤੂੰ ਸਾਡਾ ਜਾ- ਅਸੀਂ ਤੈਨੂੰ ਜਾਣਦੇ ਆ। ਤੇ ਉਹ ਇਹ ਕਹਿੰਦਾ ਵੀ ਨਹੀਂ, ਸਾਨੂੰ ਨਹੀਂ ਤੁਸੀਂ ਜਾਣਦੇ। ਤੇ ਨਹੀਂ, ਅਸੀਂ ਤੇ ਜਾਣਦੇ ਆ, ਤੇ ਹੂਟਾ ਦੇ ਕੇ ਤੇ ਅਸੀਂ ਤੈਨੂੰ ਵਾਪਸ ਦੇ ਦੇਣਾ ਵਾ, ਤੇ ਥੋੜੇ ਕੁ ਮਿੰਟ ਆ ਜਾ, ਮਗਰੇ ਹੀ ਭਾਵੇਂ ਆ ਜਾ। ਇਹ ਕਹਿੰਦਾ ਨਹੀਂ, ਪਰ ਉਹ ਡਰਾਈਵਰ ਨਿਕਲ ਕੇ ਇਹਨੂੰ ਬੱਚੇ ਨੂੰ ਪਿੱਛੋਂ ਫੜ ਕੇ ਇਹਨੇ ਨਾਲੇ ਉਹ ਡਿੱਗੀ ਜੀ ਦਾ ਖੋਲ੍ਹਿਆ ਵਾ ਬੂਹਾ, ਧੱਕੇਸ਼ਾਹੀ ਕੀਤੀ ਆ।
ਧੱਕੇਸ਼ਾਹੀ ਕਰਦਾ ਜੀ?
ਤੇ ਉਹ ਫਿਰ ਅੱਗੋਂ ਕਾਰ ਆ ਗਈ ਆ, ਮੋੜ ਦੇ ਲਾਗੇ ਹੀ ਸੀਗੀ ਉਹ।
ਤੁਹਾਨੂੰ ਲੱਗਦਾ ਕਿ ਕਿਡਨੈਪ ਕਰਨ ਵਾਲਾ?
ਹਾਂ, ਚੱਕਣ ਵਾਸਤੇ ਹੀ ਆਏ ਸੀ ਤੇ ਉਹ ਚ- ਚੱਕਣ ਹੀ ਡਏ ਸੀਗੇ, ਖਿੱਚਣ ਡਿਆ ਸੀ ਜ਼ੋਰ ਨਾਲ ਤੇ ਉਹ।
ਕੋਈ ਇਹਨਾਂ ਦੀ ਕੋਈ ਪੁਰਾਣੀ ਡਿਸਪਿਊਟ ਫੈਮਿਲੀ ਜਾਂ ਕੋਈ ਰਾਜ ਹੋਵੇ ਹੈਗਾ?
ਨਹੀਂ ਨਹੀਂ, ਸਾਡੀ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਦੁਸ਼ਮਣੀ ਨਹੀਂ, ਕੋਈ ਕੁਛ ਨਹੀਂ। ਅਸੀਂ ਨਾ ਕੋਈ ਕਦੀ ਕਿਸੇ ਨਾਲ ਲੜੇ ਆ ਤੇ ਨਾ ਸਾਡੇ ਇਹੋ ਜਿਹੀ ਪ੍ਰੋਬਲਮ ਨਹੀਂ ਹੈਗੀ ਕਿਸੇ ਨਾਲ ਵੀ।
ਮੰਗ ਕਰਨੀ ਚਾਹੁੰਦੇ ਪ੍ਰਸ਼ਾਸਨ ਤੋਂ?
ਹਾਂ, ਮੰਗ ਕਰਨੀ ਚਾਹੀਦੀ, ਪਰ ਤਾਂ ਪ੍ਰਸ਼ਾਸਨ ਤੋਂ ਨਾ ਨਹੀਂ ਹੁੰਦਾ। ਤੇ ਇਹ ਇਹ ਵੀ ਜੇ ਬੱਚੇ ਨੂੰ ਏਦਾਂ ਸਾਡੇ ਨਾਲ ਹੋਈ ਆ, ਹੋਰ ਨਾ ਕਿਸੇ ਨਾਲ ਵੀ ਹੋਵੇ, ਗਾਂਹ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਆ।
ਕੀ ਕਰਨਾ, ਕੀ ਕਹਿਣਾ ਚਾਹੁੰਦੇ? ਉਹ ਪਤਾ ਲੱਗਾ ਕਿ ਕੌਣ ਸੀ ਜਨਾਨੀ ਬੰਦੇ?
ਨਹੀਂ, ਨਾ ਸਾਨੂੰ ਬੰਦੇ ਦੀ ਪਛਾਣ ਆ, ਨਾ ਸਾਨੂੰ ਉਹ ਭਰਈਆ ਕੋਈ ਖੱਟੀ ਬਲੈਨ ਪਾਈ ਆ ਤੇ ਪਿੰਟ ਪਾਈ ਆ ਕਾਲੇ ਜਿਹੇ ਰੰਗ ਦੀ।